ਕੋਠਾ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ? ਇਸ ਕੋਠੇ ਦੀ ਛੱਤ ਪੁਰਾਣੀ, ਕੋਠਾ ਧਰਮੀ ਤਾਂ ਨੀਵਿਆਂ।
ਵਾਹਿਗੁਰੂ ਸੱਚੇ ਪਾਤਸ਼ਾਹ, ਸ਼ੁਕਰ ਵਾ ਤੇਰਾ ਕਿਤੇ ਆ ਦਿਨ ਆਇਆ ਵਾ। ਹੈ ਆ ਕੁੜੀਆਂ ਪਤਾ ਨਹੀਂ ਕਿੱਥੇ ਚਲ ਗਈਆਂ ਫੇਰ। ਆ ਸ਼ਰਨ, ਸ਼ਰਨ।
ਹਾਂਜੀ ਮੰਮੀ ਜੀ।
ਕੋਈ ਪਤਾ ਨਹੀਂ ਕੰਮ ਦਾ ਤੁਹਾਨੂੰ ਹੈ।
ਹਾਂਜੀ।
ਸਾਰੇ ਕੰਮ ਹੁਣ ਮੈਂ ਹੀ ਕਵਾਂਗਾ ਹੋ ਹੋ ਕੇ। ਮੇਰੀ ਗੱਲ ਸੁਣ, ਆ ਚੂੜੀਆਂ ਕੱਢ ਵਿੱਚੋਂ, ਇਧਰ ਨੂੰ ਕਰ, ਇਧਰ ਨੂੰ ਕਰ। ਸਾਰੀਆਂ ਚੂੜੀਆਂ ਕੱਢ ਕੇ ਨਾ ਚੰਗੀ ਤਰ੍ਹਾਂ ਰੱਖ ਤੇ ਮੈਂ ਫੁੱਲ ਲੈ ਕੇ ਆਈ ਓ, ਠੀਕ ਆ ਨਾ?
ਠੀਕ ਠੀਕ ਆ।
ਆਹੋ, ਕਰ ਲਈ ਹੁਣ।
ਠੀਕ ਆ, ਲੈ ਆਓ ਤੁਸੀਂ ਫੁੱਲ।
ਵੇਖਾਂ, ਇੰਨਾ ਨਹੀਂ ਪਤਾ ਵੀ ਅਸੀਂ ਆਪ ਕਰੀਏ ਗਾਂਹ ਹੋ ਕੇ ਸਾਰੇ ਕੰਮ। ਸਾਰੇ ਕੰਮ ਮੈਨੂੰ ਹੀ ਫਿਕਰ ਵਾ, ਇਹਨਾਂ ਨੂੰ ਤਾਂ ਕੋਈ ਫਿਕਰ ਹੀ ਹੈ ਨਹੀਂਗਾ। ਹਾਏ ਹਾਏ, ਫੁੱਲ ਤੋੜਨ ਨੂੰ ਕਿਹੜਾ ਜੀ ਕਰਦਾ ਵਾ? ਐਡੀਆਂ ਰੀਝਾਂ ਨਾਲ ਤਾਂ ਲਾਏ ਹੁੰਦੇ ਆ। ਚੱਲ ਪਰ ਚਾਹੀਦੇ ਆ ਨਾ, ਸੌ ਸੁੱਖਣਾ ਨਾਲ ਮੇਰੀ ਧੀ ਦੇ ਅੱਜ ਚੂੜੀਆਂ ਵਾ। ਚੱਲ ਖੜਾ ਜਾ ਕੇ ਮੈਂ।
ਚਲ ਮੈਂ ਤੇ ਹੋ ਗਈ ਤਿਆਰ, ਦਵਾ ਦਵਾ ਅਮਨ ਨੂੰ ਕਰਦੀ ਆ।
ਨਵਦੀਪ, ਕੀ ਕਰਨ ਲੱਗੀ? ਹੋ ਗਏ ਤਿਆਰ?
ਮੈਂ ਤੇ ਤਿਆਰ ਹੋ ਗਈ ਆ ਹੁਣ।
ਏਦਾਂ ਕਰ ਹਾਂ, ਮੇਰੇ ਨਾਲ ਆ ਹਾਂ। ਉਹ ਅੰਦਰਾਂ ਸਜਾਵਟ ਵਧੀਆ ਨੇ ਲੱਗਣ ਡਈ, ਇੱਥੇ ਅੰਦਰ ਚਾਰ ਜੀ ਬਹਿਣੇ ਭਾਵੇਂ ਆਪਣੇ ਹੀ ਆ, ਤੇ ਕਿੱਥੇ ਬਵਾਂਗੇ? ਮੈਂ ਕਿਹਾ ਵੀ ਪਾਰਕ 'ਚ ਨਾ ਕਰ ਲਈਏ।
ਕਰ ਲਓ ਪਾਰਕ ਵਿੱਚ।
ਸਗੋਂ ਲੋਕੇਸ਼ਨ ਵੀ ਕਿੱਡੀ ਵਧੀਆ ਆਉਣੀ ਆ ਨਾ।
ਹੈ ਤੇ ਬੜੀ ਵਧੀਆ ਵਾ ਜਗ੍ਹਾ, ਤੇ ਉੱਥੇ ਹੁਣ ਤੁਹਾਨੂੰ ਆਪ ਹੀ ਸਾਰਾ ਕੰਮ ਕਰਨਾ ਪੈਣਾ। ਮੈਂ ਨਾ ਅਮਨ ਨੂੰ ਤਿਆਰ ਕਰਨ ਲੱਗੀ ਆ।
ਸਿਰਫ ਨਵਦੀਪ ਦਸ ਮਿੰਟ ਲੱਗਣੇ ਸੀ।
ਪਿੰਦਰ ਕਰ ਲਓ, ਹਾਂ, ਹੋਰ ਕਿਸੇ ਨੂੰ ਲੈ ਲਓ ਬਾਹਰੋਂ, ਸਨੀ ਭਾਜੀ ਨੂੰ ਲੈ ਲਓ, ਡੈਡੀ ਨੂੰ ਫੜਾ ਲਓ ਨਾਲ ਇੱਕ ਸਾਈਡ ਤੇ।
ਚੱਲ ਚੱਲ ਠੀਕ ਆ, ਮੈਂ ਕਿਹਾ ਚੱਲ ਵਿਹਲੀ ਹੋਏਗੀ ਤੇ ਤੈਨੂੰ ਲੈ ਜਾਣਾ ਨਾਲ।
ਨਹੀਂ, ਮੈਂ ਫਿਰ ਉਹਨੂੰ ਵੀ ਤਿਆਰ ਕਰਨ ਲੱਗੀ, ਤੁਹਾਨੂੰ ਪਤਾ ਘੜੀ ਲੱਗ ਜਾਣੀ ਆ।
ਮੈਂ ਤੇਰੇ ਲਈ ਤਾਂ ਆਇਆ ਹਾਂ, ਮੈਂ ਕਿਹਾ ਜੇ ਡੈਡੀ ਨੂੰ ਕਿਹਾ ਨਾ ਹੁਣ ਉਹਨਾਂ ਗੁੱਸੇ ਹੋਣਾ ਵੀ ਪਹਿਲਾਂ ਨਹੀਂ ਤੁਹਾਨੂੰ ਪਤਾ।
ਨਹੀਂ, ਕੁਛ ਨਹੀਂ ਆਂਦੇ ਹੈਗੇ, ਖੁਸ਼ ਹੀ ਨੇ ਸਾਰੇ ਜਾਣੇ। ਤੁਸੀਂ ਉੱਧਰ ਜਾ ਕੇ ਉਹ ਕਰੋ ਤੇ ਮੈਂ ਅਮਨ ਨੂੰ ਤਿਆਰ ਕਰ ਦਿੰਦੀ ਆ।
ਚਲੋ।
ਇੱਦਾਂ ਕਰਾਂ, ਹੁਣ ਇਹ 'ਚ ਪਾਵਾਂ ਕਿ ਜਾਂ ਕੋਈ ਚੀਜ਼ 'ਚ ਪਾ ਕੇ ਰੱਖਾਂ? ਇੱਦਾਂ ਕਰਨੀ ਆ, ਕੋਈ ਵੀ ਨਹੀਂ ਡੰਡਾ ਡੁੰਡਾ ਉਹ 'ਚ ਪਾ ਕੇ ਰੱਖਣੀ ਆ, ਸੋਹਣੀਆਂ ਲੱਗਣਗੀਆਂ। ਇੱਦਾਂ ਸਾਰੀਆਂ ਦੇ ਵਿੱਚ ਡੁੱਬ ਜਾਣੀਆਂ ਵਾ। ਹੁਣ ਕਿਹ 'ਚ ਪਾਵਾਂ? ਆਹ ਹੈਗਾ ਵਾ, ਇਹ 'ਚ ਹੀ ਰੱਖਣੀ ਆ, ਸੋਹਣੀਆਂ ਲੱਗਣਗੀਆਂ ਨਾ। ਹਮ, ਚਲੋ ਸੋਹਣੀਆਂ ਲੱਗਦੀਆਂ ਤਾਂ ਮੈਂ ਕਵਾਂਗੀ ਇੱਦਾਂ ਹੀ ਪਾ ਦਿਓ।
ਹੱਖਾ ਆ ਕਰਤਾ ਨਾ ਉਹੀ ਕੰਮ ਹੈ। ਮੈਨੂੰ ਪਹਿਲਾਂ ਹੀ ਪਤਾ ਸੀ ਵੀ ਇਹਨੇ ਕੁਛ ਨਾ ਕੁਛ ਸਵਾਦ ਦੀ ਹੋਣਾ ਮੇਰੇ ਜਾਂਦਿਆਂ ਨੂੰ।
ਕੀ ਹੋ ਗਿਆ ਅੰਮ ਜੀ?
ਪਹਿਲਾਂ ਝਾਟੇ ਨੂੰ ਅੱਗ ਲਾ ਲਾ, ਚੁੰਨੀ ਲੱਲਾ ਉੱਤੇ ਚੰਗੀ ਤਰ੍ਹਾਂ, ਕਿੱਦਾਂ ਖਿਲਾਰ ਕੇ ਡਈ ਆ। ਨਹੀਂ, ਮੈਨੂੰ ਇਹ ਗੱਲ ਦੱਸ, ਤੇਰੀ ਮਾਂ ਨੇ ਅਕਲ ਕੋਈ ਦਿੱਤੀ ਤੈਨੂੰ?
ਕੀ ਹੋ ਗਿਆ ਅੰਮ ਜੀ? ਮੈਂ ਕਿਹਾ ਚੱਲ ਏਦਾਂ ਸੋਹਣੀਆਂ ਲੱਗਣਗੀਆਂ।
ਅਜੇ ਹੋ ਕੀ ਗਿਆ ਵਾ? ਆ ਵੇਖ, ਸੌ ਸੁੱਖ ਨਾਲ ਮੇਰੀ ਧੀ ਦੀਆਂ ਚੂੜੀਆਂ ਵਾ, ਹੈ ਤੂੰ ਫੜ ਕੇ ਡੰਡੇ ਵਿੱਚ ਪਾ ਛੱਡੀਆਂ। ਨਹੀਂ ਤੈਨੂੰ ਅਕਲ ਕਦੋਂ ਆਉਣੀ ਆ ਤੈਨੂੰ ਪਾਪਣੇ? ਪਤਾ ਜਾ ਨੀ ਕੰਮ ਕਰ ਜਾ ਕੇ।
ਮੈਂ ਕਿਹਾ ਪਾਣੀ ਠੰਡਾ ਹੋਣਾ ਤੇ ਮੁੜ ਕੇ ਠੰਡੀਆਂ ਲੱਗਣਗੀਆਂ।
ਕਦੇ ਚੂੜੀਆਂ ਚੜ੍ਹਦੀਆਂ ਵੇਖੀਆਂ ਹੀ ਨਹੀਂ ਤੂੰ। ਆਪਣੀਆਂ ਤਾਂ ਨਹੀਂ ਚੜਾਈਆਂ ਹੋਣੀਆਂ ਤੇਰੀ ਮਾਂ ਨੇ ਕਿਤੇ। ਨਾ ਅਕਲ ਨੂੰ ਹੱਥ ਮਾਰਿਆ ਕਰ ਬੇਵਕੂਫੇ। ਆ ਸੁੱਟ ਪਰੇ ਡੰਡਾ, ਹਰ ਕਿੱਥੋਂ ਲੈ ਕੇ ਆਈ ਡਹਰਾ। ਤੇ ਸਵਾਦ ਦਾ ਕੰਮ ਕਰ ਲਾ ਕੋਈ ਚੰਗਾ। ਮੈਂ ਤੇ ਕਿਹਾ ਸੀ ਚੱਲ ਨੌਵਾਂ ਧੀਆਂ ਵਾ, ਕੁਛ ਸਵਾਰਨਗੀਆਂ, ਪਰ ਕਿੱਥੋਂ ਇਹਨਾਂ ਨੂੰ ਕੀ ਲੋੜ ਆ ਕੁਛ ਸਵਾਰਨ ਦੀ? ਵਿਗਾੜਨਾ ਹੋਵੇ ਤੇ ਝੱਟ ਵਿਗਾੜ ਦੇਣਗੀਆਂ ਦਵਦਾ ਅੱਗੇ ਅੱਗੇ ਹੋ ਕੇ। ਤਾਂ ਹੀ ਤਾਂ ਹਰ ਕੰਮ 'ਚ ਮੈਂ ਆਫ ਆ ਲੈਨੀ ਆ, ਤੁਹਾਡੇ ਸਿਰ ਤੇ ਮੈਂ ਛੱਡਦੀ ਕੁਛ ਨਹੀਂ ਹੈ, ਮੈਨੂੰ ਪਤਾ ਵਾ ਨਾ।
ਚੱਲ ਅੰਮ ਜੀ, ਚੱਲ ਮੇਰੇ ਕੋਲ ਗਲਤੀ ਹੋ ਗਈ ਆ, ਹੁਣ ਮੂਡ ਨਾ ਖਰਾਬ ਕਰੋ ਆਪਣਾ ਤੇ ਲਿਆਓ ਆਹ ਫੁੱਲ ਪਾਈਏ ਵਿੱਚ।
ਲੈ ਫੜ, ਮੇਰਾ ਦਿਮਾਗ ਤੇ ਨਹੀਂ ਖਰਾਬ ਵੀ ਮੈਂ ਤੇਰਾ ਮੂਡ ਆਪਣਾ ਖਰਾਬ ਕਰਾਂ, ਪਰ ਤੂੰ ਥੋੜਾ ਜਿਹਾ ਧਿਆਨ ਨਾਲ ਕੰਮ ਕਰਿਆ ਕਰ ਚੰਗਾ।
ਲਿਆਓ। ਮੈਂ ਤਾਂ ਚੰਗੇ ਵਾਸਤੇ ਮੈਂ ਕਿਹਾ ਚੱਲ ਕਰ ਦਿੰਨੀ ਆ।
ਆ ਚੱਲ ਪਾ ਹੁਣ ਸੋਹਣਾ ਸੋਹਣਾ ਕਰਕੇ।
ਚੱਲ ਵੇਖ ਕਿੰਨੀਆਂ ਸੋਹਣੀਆਂ ਲੱਗਣ ਡੀਆਂ ਹਨਾ।
ਹਾਂਜੀ।
ਚੱਲ ਮੇਰੀ ਧੀ ਨਾ ਹੁਣ ਤੂੰ ਉੱਥੇ ਲੈ ਕੇ ਚੱਲ ਤੇ ਮੈਂ ਵੇਖਾਂ ਜਾ ਕੇ ਤਿਆਰ ਹੋਈ ਅਮਨ ਕਿ ਨਹੀਂ ਹੋਈ।
ਵੇਖ ਲਓ, ਮੈਂ ਰੱਖ ਦਿੰਨੀ ਆ ਉੱਥੇ।
ਆਹੋ, ਚੱਲ ਲੈ ਕੇ ਜਾ ਤੂੰ ਚੰਗਾ।
ਠੀਕ ਆ।
ਅਲੇ ਬਣਾ ਲਾ ਸੂਟ ਨਾਲ ਦੀ ਹੈ ਕਿ ਹੋਰ ਕੋਈ ਕਲਰ ਲਾਉਣਾ ਵਾ?
ਠੀਕ ਹੈ ਭਾਬੀ ਜੀ, ਆਹੀ ਪਹਿਲਾਂ ਆਹ ਰੱਖ ਲੈਂਦੇ।
ਵਾਲ ਖੁੱਲੇ ਛੱਡਨੇ ਆ ਕਿ ਬੰਨਣੇ ਆ?
ਨਹੀਂ, ਥੋੜੀ ਜਿਹੀ ਇੱਦਾਂ ਬੰਨ ਲੈਂਦੇ ਆ ਨਾ। ਆਹ ਲਾ ਲੈਂਦੇ ਹਾਂ।
ਆਹੋ, ਨਹੀਂ ਸੋਹਣੇ ਸੋਹਣੇ ਲੱਗਦੇ ਨੇ ਆਹੋ ਇਦਾਂ। ਫਿਰ ਬਹੁਤੇ ਵੀ ਖਿਲਾਰੇ ਨਾ ਚੰਗੇ ਜਿਹੇ ਨਹੀਂ ਲੱਗਣੇ ਹੈਗੇ। ਲੈ ਮੈਂ ਲਾਵਾਂ। ਠੀਕ ਹੈ ਨਾ?
ਹਾਂ, ਇੱਥੋਂ ਚੱਕ ਕੇ ਲਾ ਦੋ।
ਇੱਕ ਹੋਰ ਬਣਾ ਹਾਂ।
ਉਹਦੇ ਨਾਲ ਦੀ ਦਵਾਂ ਭਾਬੀ ਜੀ?
ਹਾਂ, ਸੇਮ ਹੀ ਦੇ ਦੇ।
ਆ ਲਓ।
ਠੀਕ ਆ।
ਹਾਂ, ਏਅਰਿੰਗ ਪਾ ਲਾਂ ਮੈਂ?
ਹਾਂ, ਪਾ ਲਾ। ਆਹ ਟਿੱਕਾ ਰਹਿਣ ਦਿੰਦੇ ਆ।
ਟਿੱਕਾ ਰਹਿਣ ਦਿਓ।
ਲਿਆ ਮੈਂ ਆਵਾਂ ਤੇਰੇ। ਉਦਾਂ ਨਾ ਵੈਸੇ ਅਮਨ, ਤੈਨੂੰ ਨਾ ਮਹਿਰੂਨ ਕਲਰ ਦਾ ਲੈ ਕੇ ਆਉਣਾ ਚਾਹੀਦਾ ਸੀ, ਉਹ ਜ਼ਿਆਦਾ ਸੋਹਣਾ ਲੱਗਣਾ ਸੀ ਇਹਦੇ ਨਾਲ।
ਭਾਬੀ ਜੀ, ਮੈਂ ਪੁੱਛਿਆ ਸੀ ਵੀ ਮਿਲਿਆ ਨਹੀਂ, ਵੀ ਮੈਂ ਤਾਂ ਹੀ ਆ ਗੋਲਡ ਕਲਰ ਚ ਲਿਆਂਦਾ ਵੀ ਸਾਰੇ ਸੂਟਾਂ ਨਾਲ ਮੈਚ ਕਰ ਦਿੰਦਾ ਵਾ।
ਤੇ ਹੋਰ ਕਿਸੇ ਸ਼ਾਪ ਤੋਂ ਪੁੱਛ ਲੈਣਾ ਸੀ।
ਫਿਰ ਮੈਂ ਭਾਬੀ ਜੀ ਵੀਰ ਨੂੰ ਹੀ ਕਾਹਲੀ ਪਾਈ ਸੀ।
ਅੱਛਾ, ਤੇ ਜਾਂ ਉਹਨਾਂ ਨੇ ਕਹਿਣਾ ਸੀ ਮੰਗਵਾ ਦਿੰਦੇ, ਉਹਨਾਂ ਨੇ ਮੰਗਵਾ ਦੇਣਾ ਸੀ।
ਉੱਦਾਂ ਮੈਂ ਭਾਬੀ ਜੀ ਤਾਂ ਹੀ ਤੁਹਾਨੂੰ ਕਹਿੰਦੀ ਮੇਰੇ ਨਾਲ ਚੱਲੋ, ਤੁਸੀਂ ਉਹਨਾਂ ਨੂੰ ਘੱਲਤਾ ਸੀ। ਉਹ ਤੇ ਆ ਮੇਰਾ ਘੱਟ ਆਪਣਾ ਜ਼ਿਆਦਾ ਸਮਾਨ ਲੈਣ ਦੇ, ਮੈਨੂੰ ਆਹ ਲਿਆ ਦੇ, ਮੈਨੂੰ ਉਹ ਲਿਆ ਦੇ। ਤੁਸੀਂ ਜਾਂਦੇ ਤੇ ਮੈਨੂੰ ਸੌਖ ਹੋ ਜਾਣੀ ਸੀ ਸਰ ਹਰ ਚੀਜ਼ ਵਿੱਚ।
ਚੱਲ ਸਮਾਨ ਦੀ ਤੇ ਕੋਈ ਗੱਲ ਨਹੀਂ, ਤੈਨੂੰ ਵੀ ਇੰਨਾ ਕੁ ਤੇ ਪਤਾ ਹੀ ਹੈ ਵੀ ਜ਼ਰੂਰੀ ਥੋੜੀ ਕਿਸੇ ਦੇ ਦੱਸਿਆ ਹੀ ਚੀਜ਼ ਲਈਦੀ ਹੈ।
ਪਰ ਫਿਰ ਵੀ ਅਗਲੇ ਦੀ ਵੀ ਚੋਇਸ ਹੋ ਜਾਂਦੀ ਹੈ ਨਾ।
ਚੱਲ ਹੁਣ ਲਿਪ ਸ਼ੇਡ ਤੇ ਆਪੇ ਤੂੰ ਲਾ ਹੀ ਲੈਣੀ ਆ, ਬਾਕੀ ਤੇ ਮੈਂ ਤੇਰਾ ਸਾਰਾ ਕਰਤਾ ਵਾ।
ਹਾਂ, ਆਹ ਲਾ ਲੂੰਗੀ ਮੈਂ, ਕੋਈ ਨਹੀਂ।
ਹਾਂ, ਹੈ ਹੀ ਲਾ ਲਾਈਟ ਜੀ ਸੋਹਣੀ ਲੱਗਣੀ ਆ।
ਲਾ ਹੀ ਦਿਓ ਤੁਸੀਂ ਲਾਈਟ ਲਾਈਟ।
ਚੱਲ ਲਿਪ ਸ਼ੇਡ ਤੇ ਲੱਗ ਗਈ ਤੇ ਆਈਲਾਈਨਰ ਲਾਉਣਾ ਹੀ?
ਰਹਿਣ ਦਿਓ ਭਾਬੀ ਜੀ, ਜ਼ਿਆਦਾ ਓਵਰ ਹੋ ਜਾਣਾ।
ਰਹਿਣ ਦਾ।
ਠੀਕ ਆ।
ਪਰ ਨਾ ਸੋਹਣੀ ਬੜੀ ਲੱਗਣ ਦੀ ਆ ਤੂੰ। ਹੁਣ ਫੋਟੋ ਖਿੱਚ ਕੇ ਨਾ ਤੇ ਆਪਣੇ ਪ੍ਰਾਹੁਣੇ ਨੂੰ ਪਾ ਦੇ।
ਜਾਓ ਭਾਬੀ, ਐਵੇਂ ਕਰੀ ਜਾਂਦੇ।
ਲੈ, ਸੱਚੀ ਸੋਹਣੀ ਲੱਗਣ ਦੀ ਆ, ਮੈਂ ਕਿਹੜਾ ਝੂਠ ਬੋਲਣ ਦੀ ਆ। ਲੈ ਸਾਰਾ ਸਮਾਨ ਮੈਂ ਸਾਂਭ ਦਿੰਦੀ ਆ।
ਕਿਤੇ ਨਹੀਂ ਮੈਂ ਫੋਟੋ ਪਾਉਣੀ, ਵੇਖ ਹੀ ਲੈਣਾ ਬਾਅਦ ਚ।
ਮੈਂ ਟਿੱਕਾ ਰਹਿਣ ਦਿੰਦੀ ਆ।
ਆਹ ਤੇ ਕੁੜੀ ਦੀਆਂ ਨਹੀਂ?
ਆਹ ਰੋਜ਼ ਦੀਆਂ ਹੀ।
ਚਲ ਕੋਈ ਨਹੀਂ, ਬਥੇਰੀਆਂ ਨੇ, ਰੋਜ਼ ਨੂੰ ਕਿਹੜੀਆਂ ਸਾਰੀਆਂ ਲਾ ਲੈਣੀਆਂ, ਉਹਨਾਂ ਨੂੰ ਫੜਾ ਦਿਓ ਵੀ ਲਾ ਲੈਣਗੇ।
ਇੱਕ ਪੱਤਾ ਹੋਰ ਲਿਆ ਸੀ ਉਹਦਾ।
ਅੱਛਾ ਅੱਛਾ, ਇੱਕ ਹੋਰ ਲਿਆ।
ਆ ਵਿੱਚ ਹੀ ਪਾ ਦੋ ਦੀਦੀ।
ਠੀਕ ਹੈ। ਆਹ ਕੱਲੀ ਵਿੱਚ ਰੱਖੀ।
ਇਹ ਮੰਮੀ ਨੇ ਰੱਖਤੀ ਹੋਣੀ, ਮੰਮੀ ਦੇ ਦਰਦ ਹੋਣ ਡਈ ਹੋਣੀ, ਇਹਨੇ ਲਾ ਕੇ ਰੱਖਤੀ। ਕੋਈ ਨਹੀਂ, ਵਿੱਚ ਰਹਿਣ ਦੋ, ਬਸ ਲੱਭਦੀ ਨਹੀਂ ਹੁੰਦੀ।
ਠੀਕ।
ਠੀਕ ਆ।
ਹਾਂ ਠੀਕ ਆ, ਵਧੀਆ। ਚੁੰਨੀ ਚੁੰਨੀ ਲੈ ਲਾ ਹੁਣ ਆਪਣੀ ਤੇ ਕੋਟੀ ਪਾ ਲਾ, ਐਵੇਂ ਠੰਡ 'ਚ ਕਿਤੇ ਠੰਡ ਨਾ ਲਵਾ ਲਈ।
ਉਹ ਰਹਿਣ ਦੋ ਭਾਬੀ ਜੀ, ਕੋਟੀ ਥੋੜੀ ਪਾਈ ਦੀ ਹੁੰਦੀ ਤਿਆਰ ਹੋ ਕੇ।
ਹੂੰ। ਵੇਖ ਹਾਂ ਕਿੰਨਾ ਚਾਅ ਵਾ।
ਹੁਣ ਵਿਆਹ ਸ਼ਾਦੀ ਚ ਜਾਈਏ, ਕੋਟੀ ਥੋੜੀ ਪਾਉਂਦੇ ਆ। ਰਹਿਣ ਦੋ ਏਦਾਂ ਹੀ।
ਆ ਤੇ ਬੰਦ ਹੀ ਨਹੀਂ ਆਉਂਦੀ, ਇੰਨਾ ਸਮਾਨ ਇਹਦੇ ਵਿੱਚ।
ਰਹਿਣ ਦੋ, ਕੋਈ ਨਹੀਂ ਭਾਬੀ ਜੀ, ਏਦਾਂ ਹੀ।
ਜੇ ਚੂੜੀਆਂ ਪੈਣ ਲੱਗਣਗੀਆਂ ਨਾ, ਉਦੋਂ ਚੁੰਨੀ ਸਿਰ ਤੇ ਲੈ ਲਈ, ਉਦੋਂ ਨਾ ਇੱਕ ਸਾਈਡ ਤੇ ਸੁੱਟ ਛੱਡੀ। ਜੇ ਸਾਨੂੰ ਨਾ ਵੀ ਚੇਤਾ ਰਹੂਗਾ ਨਾ, ਆਪ ਲੈ ਲਈ, ਚੰਗਾ।
ਕੋਈ ਨਹੀਂ ਭਾਬੀ ਜੀ। ਠੀਕ ਆ ਭਾਬੀ ਜੀ।
ਚੱਲ ਠੀਕ ਹੀ ਆ ਹਨਾ। ਇੱਕ ਵਾਰੀ ਹੁਣ ਮੰਮੀ ਨੂੰ ਵਿਖਾ ਲਾ।
ਦਿਖਾ ਦੂੰਗੀ ਭਾਬੀ ਜੀ, ਪਹਿਲਾਂ ਮੈਂ ਤੇ ਵੇਖ ਲਾਂ ਠੀਕ ਲੱਗਣ ਡਈ ਆ।
ਵੇਖ ਲੈ। ਨਾ ਸੋਹਣੀ ਲੱਗਣ ਦੀ ਨੇ, ਲੈ ਵਾਲ ਬਾਹਰ ਕੱਢ ਲੈਂਦੇ।
ਠੀਕ ਆ।
ਚੱਲ ਹੂੰ, ਵਧੀਆ ਵਾ।
ਠੀਕ ਆ ਨਾ ਹੁਣ? ਭਾਬੀ ਜੀ, ਤੁਸੀਂ ਇੰਨਾ ਸੋਹਣਾ ਤਿਆਰ ਕੀਤਾ ਹੈ, ਜਿੱਦਾਂ ਪਾਰਲਰ ਦਾ ਕੋਰਸ ਕੀਤਾ ਹੁੰਦਾ ਤੁਸੀਂ।
ਚੱਲ ਮਾੜਾ ਮੋਟਾ ਤੇ ਪਤਾ ਹੀ ਆ, ਬਹੁਤਾ ਚੱਲ ਜ਼ਿਆਦਾ ਤੇ ਨਹੀਂ, ਇੰਨਾ ਕੁ ਤੇ ਕਰ ਹੀ ਲਈਦਾ ਵਾ।
ਹਾਂ, ਚਲੋ ਠੀਕ ਆ, ਚੱਲੀਏ ਫਿਰ ਭਾਬੀ ਜੀ।
ਚਲੋ ਆ ਲਿਆ ਸਮਾਨ ਰੱਖ ਲਈਏ ਸਾਰਾ। ਆ ਸ਼ਾਲ ਸ਼ੂਲ ਲੈ ਲਾ ਘੜੀ, ਮੈਂ ਤੇ ਆਨੀ ਸਗੋਂ।
ਉਹ ਕੁੱਖ ਨਹੀਂ ਹੁੰਦਾ, ਠੀਕ ਆ, ਹਲੇ ਬੜੇ ਦਿਨ ਪਏ ਆ, ਗਾੜੀ ਕਿੰਨਾ ਪ੍ਰੋਗਰਾਮ ਆ।
ਯਾਰ ਮੈਨੂੰ ਨਹੀਂ ਚੰਗਾ ਲੱਗਣ ਡਿਆ, ਮੈਂ ਤਾਂ ਚੱਲ ਜੀ ਚਾਰ ਹੁੰਦੇ ਤੇ ਫਿਰ ਹੋਰ ਗੱਲ- ਮਜ਼ਾ ਵੱਜ ਜਾਣਾ ਸੀ।
ਉਹ ਠੀਕ ਆ ਡੈਡੀ, ਹੁਣ ਜ਼ਿਆਦਾ ਮੰਮੀ ਲਾਗੇ ਨਾ ਇਹ ਗੱਲ ਕਰਿਓ।
ਮੈਂ ਕਹਿੰਦਾ ਹੁਣ ਐਵੇਂ ਸੋਚੀ ਨਾ ਜਾਓ, ਜਿਹੜਾ ਕਰਨਾ ਹੈ ਪਹਿਲਾਂ ਕੰਮ ਕਰ ਦਿਓ,
ਹੈਂ?
ਹਾਂ।
ਹੁਣ ਕੋਈ ਫਾਇਦਾ ਹੈਗਾ ਗੱਲ ਕਰਨ ਦਾ?
ਇਹ ਆਹੋ ਗੱਲ ਤੇ ਤੇਰੀ ਸਹੀ ਆ।
ਤੇ ਜਿੱਦਾਂ ਵੀ ਹੋਣਾ ਨਾ ਆਰਾਮ ਨਾਲ ਵਧੀਆ ਚੱਲਣ ਦੋ ਤੇ ਐਂ ਖੁਸ਼-ਖੁਸ਼ ਰਹੋ।
ਚਲੋ ਠੀਕ ਆ, ਚਲੋ ਠੀਕ ਆ ਭਰਾ।
ਆਹੋ।
ਲੈ ਹੋ ਗਈ ਤਿਆਰ ਮੇਰੀ ਧੀ। ਨੀ ਵੇਖਾਂ ਕਿੰਨੀ ਸੋਹਣੀ ਲੱਗਣ ਦੀ, ਕਿਤੇ ਨਜ਼ਰ ਹੀ ਨਾ ਲੱਗ ਜੇ।
ਤੇ ਫਿਰ ਤਿਆਰ ਕਿੰਨੇ ਕੀਤਾ ਵਾ?
ਵਾਕਈ ਮੇਰੀ ਨੌਂ ਨੇ ਤੇ ਅੱਜ ਨਾ ਵੱਟ ਕੱਢ ਛੱਡੇ ਆ ਹੈ।
ਸੋਹਣੀ ਲੱਗਣ ਦੀ ਆ ਨਾ?
ਬਹੁਤੀ ਸੋਹਣੀ ਲੱਗਣ ਡਈ ਆ। ਉਧਰ ਨਾ ਸ਼ਰਨ ਨੇ ਵਾਵਾ ਤਿਆਰੀ ਕਰ ਲਈ ਆ।
ਅੱਛਾ, ਹੋ ਗਈ ਸਾਰੀ ਤਿਆਰੀ ਉੱਧਰ ਵੀ?
ਹਾਂ, ਸਾਰੀ ਤਿਆਰੀ ਹੋ ਗਈ ਆ। ਹੁਣ ਏਦਾਂ ਕਰੋ, ਚੱਲੀਏ ਤੇ ਟਾਈਮ ਨਾ ਜਾਓ, ਹੁਣ ਕਿੰਨਾ ਹੀ ਟਾਈਮ ਹੋ ਗਿਆ ਅੱਗੇ।
ਆਹੋ ਮੰਮੀ, ਵਾਹਵਾ ਟਾਈਮ ਲੰਘ ਗਿਆ ਵਾ।
ਆਹੋ।
ਆਪਾਂ ਹਾਲੇ ਘਰ ਦੇ ਜੀ ਆ, ਕਿਸੇ ਨੂੰ ਉਡੀਕਣਾ ਵੀ ਨਹੀਂ ਸੀ।
ਵਾਕਿਆ ਸਹੀ ਗੱਲ ਆ ਪੁੱਤ। ਚਲੋ ਫਿਰ ਚੱਲੀਏ, ਟਾਈਮ ਨਾ ਕਰੀਏ ਸਾਰੇ ਕੰਮ ਹੈ।
ਆਹੋ ਚਲੋ।
ਚਲੋ।
ਉਹਨਾਂ ਨੂੰ ਵੀ ਆਵਾਜ਼ ਦੇ ਦੇਣੀ ਸੀ, ਸ਼ਰਨ ਦੀਦੀ ਨੂੰ ਵੀ।
ਨਹੀਂ, ਉਹ ਚਲ ਗਈ ਆ।
ਲੈ ਗਏ ਨੇ?
ਹਾਂ।
ਮੈਂ ਲਿਆਵਾਂ ਮੰਮੀ ਹੁਣਾਂ ਨੂੰ ਸੱਦ ਕੇ?
ਯਾਰ ਲੈ ਵੇ ਭਲਾ ਕਿੱਥੇ ਰਹਿ ਗਈਆਂ ਵਾ?
ਲੈ ਆਏ ਗਏ ਜੀ।
ਆ ਗਏ, ਆ ਗਏ ਆ। ਆਹੋ।
ਚਲੋ ਆਜੋ ਆਜੋ ਫਿਰ।
ਮੇਰੀ ਗੱਲ ਸੁਣੋ, ਸੋਹਣੀ ਲੱਗਣ ਦੀ ਨਾ ਸਾਡੀ ਧੀ?
ਹੈਂ?
ਚਲੋ ਆਜੋ।
ਜੁੱਤੀ ਲਾ ਲਾ ਇੱਥੇ।
ਇੱਥੋਂ ਉਧਰ ਹੋ ਜਾਓ।
ਚੱਲ ਆ ਪੁੱਤ।
ਆ ਜਾ ਆ ਜਾ।
ਨਵ।
ਹਾਂਜੀ ਮੰਮੀ।
ਪੁੱਤ ਜਾ ਭੱਜ ਕੇ ਫੁਲਕਾਰੀ ਲਿਆ, ਅਲਮਾਰੀ 'ਚ ਰੱਖੀ ਉਹ ਸਾਹਮਣੇ।
ਲੈ ਕੇ
ਆ ਜਾ ਪੁੱਤ ਸ਼ਰਨ।
ਬਹਿ ਜਾਓ ਡੈਡੀ।
ਚਲੋ।
ਆ ਗਈ ਆ ਗਈ।
ਆ ਜਾ ਬਹਿ ਜਾ।
ਇੱਧਰ ਹੀ ਬਹਿ ਜਾਈਏ, ਇੱਧਰ ਆ ਜਾਓ ਤੁਸੀਂ।
ਉਹ ਇੱਥੇ ਬਹਿ ਜਾ।
ਚੱਲ ਅਗਮ, ਇੱਥੇ ਬਹਿ ਪੁੱਤ।
ਨਵ ਇੱਧਰ ਆ ਤੂੰ, ਪਿੰਦਰ ਲਾਗੇ ਆ ਜਾ।
ਹਾਂਜੀ। ਹਾਂ ਮੰਮੀ, ਫੁਲਕਾਰੀ।
ਇੱਥੇ ਆ ਜਾਓ।
ਫੁਲਕਾਰੀ ਦੇ ਦੇ।
ਲੈ।
ਆਹੋ।
ਆ ਜਾ ਇੱਥੇ ਲਾਗੇ ਤੂੰ।
ਹਾਂਜੀ, ਆ ਗਈ।
ਮੇਰੀ ਗੱਲ ਸੁਣੋ, ਭਰਾ ਪਹਿਲਾਂ ਪਾਉਣ।
ਸਣੀ ਹੋ ਤੂੰ ਉੱਧਰ।
ਇੱਧਰ ਆ ਜਾਓ ਤੁਸੀਂ।
ਆ ਜਾ ਸਨੀ, ਇੱਧਰ ਆ ਜਾ।
ਆਪ ਪਿੰਦਰ ਇੱਧਰ ਹੋ ਜਾਓ।
ਆ ਜਾਓ ਆ ਜਾਓ।
ਇੱਥੇ ਕਿ ਆ ਜਾ।
ਹਾਂ ਇਹ
ਅਗਮ ਵੇਖੋ ਕਿੰਨਾ ਖੁਸ਼ ਹੋਣ ਡਿਆ ਵਾ।
ਮੰਮੀ, ਆ ਕਿੱਦਾਂ ਕੱਲੀ ਕੱਲੀ ਪਾਉਣੀ ਜਾਂ ਕਿੱਦਾਂ?
ਰੁਕ ਜਾ ਇੱਕ ਮਿੰਟ। ਨਵ ਪੁੱਤ ਤੂੰ ਦੇ ਸੈੱਟ ਬਣਾ ਕੇ ਇਹਨਾਂ ਨੂੰ।
ਕੋਈ ਗੱਲ ਨਹੀਂ ਮੰਮੀ, ਮੈਂ ਬਣਾ ਦਿੰਨੀ ਆ। ਅਗਮ, ਤੂੰ ਇੱਥੇ ਦਾਦੂ ਕੋਲ ਬਹਿ ਜਾਂ ਪਾਪਾ ਕੋਲ ਚੱਲ ਜਾ।
ਉਹ ਉੱਥੇ ਪਰਾਂ ਜਾ, ਉਹ ਉੱਥੇ ਬਹਿ ਜਾ, ਬਹਿ ਜਾ।
ਇੱਧਰ ਆ ਜਾ।
ਇੱਥੇ ਬੈਠ ਜਾ
ਇੱਥੇ ਬੈਠ ਜਾ, ਬੈਠ।
ਇੱਥੇ ਬਹਿ ਜਾ ਸਾਹਮਣੇ।
ਸਾਹਮਣੇ, ਇੱਥੇ ਬਹਿ ਜਾ।
ਚੱਲ ਆ ਜਾ, ਆ ਜਾ।
ਤੁਸੀਂ ਫੜ ਲਓ ਇਹਨੂੰ।
ਚੱਲ ਆ ਜਾ, ਆ ਜਾ। ਪਾਉਣੀ ਤੂੰ ਵੀ? ਤੂੰ ਵੀ ਲਾ ਦੇ ਹੱਥ। ਨਹੀਂ ਅੱਗੋਂ ਮੈਂ ਵੇਂਦਾ ਵੀ ਕੀ ਬਣ ਰਿਹਾ ਹੈ।
ਖੁਸ਼ ਹੋਣ ਡਿਆ ਵਾ ਤੇ।
ਸ਼ਰਨ ਰੋਜ਼ ਨੇ ਐਵੇਂ ਸਕੂਲ ਘੱਲਤਾ ਤੂੰ, ਤੈਨੂੰ ਨਹੀਂ ਪਤਾ ਘਰ ਪ੍ਰੋਗਰਾਮ ਆ?
ਤੁਹਾਨੂੰ ਪਤਾ ਤਾਂ ਹੈਗਾ ਵੀ ਪੇਪਰ ਹੀਗਾ ਉਹਦਾ, ਓਦਾਂ ਮੈਂ ਉਹਨੂੰ ਘਲਾਉਣਾ ਹੀ ਨਹੀਂ ਸੀ।
ਚੱਲ ਧਿਆਨ ਰੱਖੀ, ਹੁਣ ਆਉਣ ਵਾਲੀ ਹੋਣੀ ਆ ਫਿਰ।
ਹਾਂਜੀ ਹਾਂਜੀ, ਕੋਈ ਨਹੀਂ।
ਮੁੰਡਿਓ ਚਲੋ ਪਿਆਰ ਦਿਓ ਆਪਣੀ ਭੈਣ ਨੂੰ ਹੁਣ। ਵਹੁਟੀਓ ਤੁਸੀਂ ਵੀ ਆਓ, ਪਾਓ ਆਣ ਕੇ ਚੂੜੀਆਂ।
ਚੱਲ।
ਸੰਨੀ ਤਾਈ ਜੀ ਨੂੰ ਕਿਹਾ ਸੀ ਸਵੇਰ ਦਾ, ਪਤਾ ਨਹੀਂ ਆਏ ਨਹੀਂ, ਜਾਂ ਵੇਖ
ਹਾਂਜੀ।
ਆ ਲੈ ਪੁੱਤ ਫੜ ਕੇ।
ਭਲਾ ਜਾ ਕੇ।
ਮੈਂ ਲਿਆਉਣਾ ਭਲਾ ਮੰਮੀ, ਜਾਨਾ ਮੈਂ।
ਆਹੋ ਜਾ,
ਆਓ ਮੁੰਡੇ, ਕੋਈ ਕੰਮ ਧੰਦਾ ਵੇਖੀਏ। ਆ ਜਾਓ।
ਕੋਈ ਨਹੀਂ, ਕੋਈ ਨਹੀਂ, ਵੇਖ ਲੈਨੇ ਆ ਕੰਮ ਵੀ।
ਕੰਮ ਧੰਦਾ ਬਾਅਦ ਚ ਹੋ ਜਾਊਗਾ, ਕੋਈ ਗੱਲ ਨਹੀਂ, ਆ ਜਾਓ ਪਹਿਲਾਂ।
ਬਹਿ ਜਾਓ ਹਜੇ ਪਹਿਲਾਂ ਤੁਸੀਂ।
ਡੈਡੀ ਨੂੰ ਤੇ ਬਹੁਤੀ ਕਾਹਲੀ ਆ ਮੰਮੀ।
ਆਹੋ,
ਇਹਨਾਂ ਨੂੰ ਕਾਹਲੀ ਰਹਿੰਦੀ ਹਮੇਸ਼ਾ ਹੀ।
ਆ ਜਾਓ, ਆ ਜਾਓ ਹਜੇ ਤੁਸੀਂ।
ਐਵੇਂ ਨਾ ਕਾਲੇ ਪੈਂਦੇ ਰਿਹਾ ਕਰੋ, ਟਾਈਮ ਵੇਖਿਆ ਕਰੋ।
ਚੱਲ ਕੋਈ ਨਹੀਂ, ਬਹਿ ਗਏ ਆ।
ਲਓ ਜੀ, ਤਾਈ ਜੀ ਵੀ ਆ ਗਏ ਜੇ।
ਮੈਂ ਕੰਮ ਸ਼ੁਰੂ
ਚਲੋ ਬਹਿ ਜਾਓ ਤਾਈ।
ਆਹੋ ਤਾਈ ਜੀ ਬਹਿ ਜਾਓ।
ਕੀਤਾ ਭਾਈ, ਵਧਾਈ ਹੋਏ ਸਾਰਿਆਂ ਨੂੰ।
ਤੁਹਾਨੂੰ ਤਾਈ ਜੀ ਬਹੁਤੀਆਂ ਬਹੁਤੀਆਂ।
ਤੁਹਾਨੂੰ ਬਹੁਤੀ ਬਹੁਤੀ ਜੀ।
ਬਹਿ ਜਾਓ ਬਹਿ ਜਾਓ।
ਸੰਨੀ ਪੁੱਤ, ਫੋਟੋਆਂ ਲਾ ਹੁਣ, ਤੇਰੇ ਸਹੁਰੇ ਘੱਲਣੀਆਂ ਹੀ।
ਹਾਂਜੀ। ਚਲ ਮੈਂ ਖਿੱਚਦਾ ਫੋਟੋ।
ਆਹ
ਕਰੋ ਹੁਣ ਛੇ ਛੇਤੀ ਕੰਮ ਤੇ ਕੋਈ ਅੜੀਏ ਸੁਹਾਗ ਬੋਲੋ, ਕੁੜੀ ਦਾ ਵਿਆਹ ਏ।
ਤੁਸੀਂ ਕਰੋ ਸ਼ੁਰੂ, ਆਪਾਂ ਮਗਰ ਮਗਰ ਬੋਲਦੇ ਤੁਹਾਡੇ।
ਕੋਠਾ ਕਿਉਂ ਨੀਵੇਂ ਆ, ਧਰਮੀ ਕਿਉਂ ਨੀਵੇਂ ਆ, ਇਸ ਕੋਠੇ ਦੀ ਛੱਤ ਪੁਰਾਣੀ, ਕੋਠਾ ਧਰਮੀ ਤਾਂ ਨੀਵੇਂ ਆ।
ਚਲੋ ਨੀ, ਦਓ ਆਵਾਜ਼ ਮਗਰ।
ਮੰਮੀ, ਸਾਨੂੰ ਤੇ ਬੋਲਣਾ ਹੀ ਨਹੀਂ ਆਉਂਦਾ ਹੈਗਾ ਤੇ।
ਆਹੇ ਬੋਲੋ ਜਿੱਦਾਂ ਵੀ ਅਹ ਬੋਲਿਆ ਵਾ ਤਾਈ ਜੀ ਨੇ, ਮਗਰ ਮਗਰ ਗਾਵੋ ਤੁਸੀਂ ਵੀ।
ਬਾਬਲ ਕਿਉਂ ਨੀਵੇਂ ਆ, ਧਰਮੀ ਕਿਉਂ ਨੀਵੇਂ ਆ, ਇਸ ਬਾਬਲ ਦੀ ਕੰਨਿਆ ਕਵਾਰੀ, ਬਾਬਲ ਧਰਮੀ ਤਾਂ ਨੀਵੇਂ ਆ। ਸਾਰੀਆਂ ਹੀ ਖਾਣ ਵਾਲੀਆਂ ਨੇ, ਕੋਈ ਨੀ।
ਆ ਲੈ ਅਮਨ।
ਆ ਨੌਵਾਂ ਮੇਰੀਆਂ ਤਾਂ ਕੁਛ ਨਹੀਂ ਆਉਂਦਾ, ਕੁਛ ਨਹੀਂ ਬੋਲਦੀਆਂ, ਬੰਦਾ ਬੋਲਦਾ ਵਾ ਹੈ।
ਓਏ ਇਹਨਾਂ ਦੇ ਵੱਸ ਦੀ ਨਹੀਂ ਗੱਲ, ਪੁਰਾਣੇ ਬੰਦੇ ਨੇ ਆਉਂਦੇ ਜੇ
ਲੈ ਦੱਸ, ਕੁੜੀਆਂ
ਬੀਜੀ
ਸੁਹਾਗ ਸੂਗ।
ਵੀ ਬਥੇਰਾ ਕਰ ਲੈਂਦੀਆਂ ਵਾ।
ਆਹੋ
ਬੀਜੀ ਨਾਮ ਦੇ ਤੇ ਇਹਨਾਂ ਇਹਨਾਂ ਵੀ ਨਹੀਂ ਕਰਨਾ ਹੈਗਾ।
ਇਹ ਵੀ ਰੌਣਕ ਨਹੀਂ ਹੋਣੀ ਮਾੜੀ ਮੋਟੀ ਵੀ, ਸਹੀ ਗੱਲ ਵਾ।
ਮੰਮੀ ਆ ਫੋਨ ਆਉਣ ਡਿਆ, ਗੱਲ ਕਰ ਲਓ।
ਕਿਹਦਾ ਫੋਨ ਵਾ?
ਸਹੁਰਿਆਂ ਤੋਂ ਗੱਲ ਕਰ ਲਓ।
ਅੱਛਾ, ਵੀਡੀਓ ਕਾਲ ਕਰਨ ਦੇ, ਵੇਖਣਾ ਹੋਣਾ ਤੈਨੂੰ। ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ, ਲੱਗੇ ਜੇ ਆ ਵਿਖਾਲਨੇ ਆ ਤੁਹਾਨੂੰ। ਲੈ ਪੁੱਤ, ਆ ਵਿਖਾਲ ਦੇ ਸਾਰਾ।
ਆ ਲੈ ਪੁੱਤ ਮੇਰੇ ਵੱਲੋਂ ਵੀ। ਆ ਜਿਹੜਾ ਪਾਣੀ ਹੈ ਨਾ, ਕਿ ਹਰੇ ਬੂਟੇ ਨੂੰ ਪਾਉਣਾ ਏ, ਓਦਾਂ ਨਹੀਂ ਡੋਲ ਦੇਣਾ।
ਠੀਕ ਜੇ। ਅੱਛਾ ਅੱਛਾ, ਜਾ ਪੁੱਤ, ਜਾ ਕੇ ਨਾ ਬਾਹਰ ਫਲਾਂ ਦੇ ਬੂਟਿਆਂ ਨੂੰ ਪਾਇਆ।
ਪਾਉਣੀ।
ਹੁਣ ਇਦਾਂ ਕਰੋ, ਫੋਟੋਆਂ ਲਾਓ ਸਾਰੇ ਜਾਣੇ।
ਚਲੋ ਇਤਨਾ ਕਰੋ, ਇਤਨਾ ਕਰੋ, ਹੁਣ ਨਾ ਇੱਥੋਂ ਉੱਠੋ ਤੇ ਖਲੋ ਜਾਓ।
ਆਹ ਚੱਲ ਪੁੱਤ ਉੱਠ ਤਾਂ।
ਆਹੋ।
ਮੰਮੀ ਆ ਫੋਨ।
ਆਹ। ਤਾਈ ਜੀ ਤੁਸੀਂ ਵੀ ਉੱਠ ਜਾਓ। ਚਲੋ ਤਾਈ ਜੀ ਦੀ ਲਾਓ ਫੋਟੋ।
ਆ ਫੋਨ
ਜੀਵਨ।
ਆਓ ਨਾਲ ਆਓ।
ਕੱਟਤਾ ਵਾ ਮੰਮੀ ਜੀ।
ਕੱਟਤਾ ਵਾ?
ਹਾਂ।
ਵਿਖਾਲਤਾ ਚੰਗੀ ਤਰ੍ਹਾਂ?
ਆਹੋ।
ਚੱਲ ਵਧੀਆ ਕੀਤਾ ਈ, ਅਗਲਿਆਂ ਦਾ ਧਿਆਨ ਹੀਗਾ ਵਿੱਚ ਫਿਰ।
ਆਹ ਮੈਂ ਫਾਲ।
ਆਹ ਚਲੋ ਲਵਾਓ ਤੁਸੀਂ ਨਾਲ ਫੋਟੋ।
ਅਗਮ, ਇੱਥੇ ਖਲੋ ਜਾ ਭੂਈ ਦੇ ਅੱਗੇ।
ਚੱਲ ਅਗਮ ਇੱਧਰ ਆਇਆ।
ਇੱਥੇ ਆ ਜਾ।
ਉਧਰ ਉਧਰ ਨੂੰ ਮੂੰਹ ਕਰੋ।
ਇੱਧਰ ਇੱਧਰ। ਚਲੋ।
ਚਲੋ ਜੀ।
ਚਲੋ ਬਸ।
ਕੀ ਵੇਖੀ ਜਾਂਦੇ ਜੇ?
ਵੇ ਵੇਖਣਾ ਕੀ ਆ, ਤੂੰ ਤੇ ਆਇਆ ਹੀ ਨਹੀਂ ਟਾਈਮ ਨਾਲ, ਤੇ ਮੈਂ ਤੇ ਨਾਲੇ ਗੱਲ ਕਰਕੇ ਹਟੀ ਤੇ ਨਾਲੇ ਮੈਂ ਵੀਡੀਓ ਕਾਲ ਤੇ ਵੇਖ ਕੇ ਹਟੀ ਆ।
ਠੀਕ ਹੈ, ਠੀਕ।
ਏਡਾ ਵਧੀਆ ਉਹਨਾਂ ਨੇ ਆਪਣਾ ਘਰ ਸਜਾਇਆ ਨਾ, ਉਹ ਜਿਹੜੀ ਪਾਰਕ ਜੀ ਨਹੀਂ ਬਣੀ ਜਿੱਥੇ ਫੁੱਲ ਲੱਗੇ ਆ, ਉੱਥੇ ਹੀ ਉਹ ਆ ਵੇਖ।
ਹਾਂਜੀ ਹਾਂਜੀ।
ਹਾਂ, ਇਹ ਕਦੀ ਤਿਆਰ ਨਹੀਂ ਨਾ ਹੋਈ ਤੇ ਵੇਖ ਕਿੱਡੀ ਸੋਹਣੀ ਲੱਗਣ ਡਈ ਹੈ ਨਾ।
ਨਹੀਂ, ਫੋਟੋਆਂ ਤੇ ਸੋਹਣੀਆਂ ਹੀ ਆ। ਹਾਂ, ਬਾਹਰ ਵਾਲੀ ਪਾਰਕ ਆ ਨਾ ਜਿੱਥੇ, ਉੱਥੇ ਲਾਈਆਂ ਜੇ।
ਆਹੋ। ਤੇ ਤੂੰ ਤੇ ਆਇਆ ਹੀ ਨਹੀਂ ਤੇ ਮੈਂ ਤੇ ਤੈਨੂੰ ਮੈਂ ਉਹਨਾਂ ਨੂੰ ਆਖਣ ਡਈ ਹਾਂ, ਮੈਂ ਕਿਹਾ ਆ- ਆ ਜਾਂਦਾ ਤੇ ਇਹ ਵੀ ਵੇਖ ਲੈਂਦਾ।
ਚਲੋ ਕੋਈ ਨਹੀਂ ਆ, ਫੋਟੋਆਂ ਵੇਖ ਲਈਆਂ ਮੈਂ ਤੇ। ਨਹੀਂ, ਸੋਹਣੀਆਂ ਲੱਗਣ।
ਆਹੋ, ਵੇਖ ਕਿੱਡੀਆਂ ਸੋਹਣੀਆਂ ਲੱਗਣ ਡਈਆਂ ਹਨਾ। ਹੈ ਵੇ, ਤੂੰ ਮੈਨੂੰ ਇਹ ਦੱਸ, ਤੂੰ ਟਾਈਮ ਨਾਲ ਕਿਉਂ ਨਹੀਂ ਆਇਆ ਘਰ? ਤੈਨੂੰ ਮੈਂ ਪੱਕੀ ਕੀਤੀ ਸੀ ਵੀ ਟਾਈਮ ਨਾਲ।
ਉਹਨੇ ਟਾਈਮ ਨਾਲ ਕੀ ਆਉਣਾ ਸੀ, ਉਹ ਨਾਲ ਮੁੰਡਾ ਸੀ ਜਿਹੜਾ, ਉਹ ਆਂਦਾ ਸੀ ਮਾਤਾ ਨਹੀਂ ਠੀਕ, ਤੇ ਉਹਦੇ ਨਾਲ ਮੈਂ ਹਰਚੋਵਾਲ ਚੱਲ ਗਿਆ ਸੀ।
ਤੇ ਪੁੱਤ ਹੁਣ ਤੇ ਵਿਆਹ ਸਾਹੇ ਬੱਧਾ ਵਾ ਤੂੰ, ਤੇ ਹੁਣ ਥੋੜੀ ਏਦਾਂ ਤੁਰੀ ਫਿਰੀਦਾ ਵਾ, ਓਨਾ ਕੀ ਜਾਈਦਾ ਹੁੰਦਾ ਜਿੰਨਾ ਕੁ ਕੋਈ ਕੰਮ ਹੋਵੇ।
ਉਹ ਚਲੋ ਜਾਣਾ ਹੀ ਪੈਂਦਾ ਵਾ, ਉਹ ਵੀ ਸਾਡੇ ਨਾਲ ਜਾਂਦੇ ਹੁੰਦੇ ਸੀ।
ਤੇ ਜਾਂਦੇ ਤਾਂ ਹੁੰਦੇ ਸੀ, ਹੁਣ ਆ ਵਿਆਹ ਦਾ ਟਾਈਮ ਤੇ ਲੰਘਾ ਲਈਏ, ਫੇਰ ਜਿੱਥੇ ਮਰਜ਼ੀ ਜਾਈ।
ਚਲੋ ਕੋਈ ਨਹੀਂ, ਕੋਈ ਨਹੀਂ, ਆਏ ਤੋਂ ਬਾਅਦ ਨਾ ਜਾਇਆ ਕਰਾਂਗੇ।
ਆਹੋ। ਆਹੋ।
ਲੈ ਆਓ ਮੰਮੀ ਜੀ ਫੋਨ, ਮੈਂ ਕਿਸੇ ਯਾਰ ਦੋਸਤ ਨੂੰ ਲਾਉਣਾ ਵਾ।
ਆ ਲੈ। ਹਾਂ ਵੇ ਰੋਟੀ।
ਰੋਟੀ ਨਹੀਂ ਮੰਮੀ ਜੀ ਖਾਣੀ, ਮੈਂ ਨਾ ਚਾਹ ਪੀਊਂਗਾ, ਆਉਣਾ ਮੈਂ ਦਸ ਮਿੰਟ ਠਹਿਰ ਕੇ।
ਠੀਕ ਆ।